ਕੇਜਰੀਆਲ ਕੇਜਰੀਆਲ ਅਸੀਂ ਚੈੱਕ ਕਰਾਂਗੇ ਤੇਰੀ ਚਾਲ ਤੇ ਕੇਜਰੀਆਲ ਕੇਜਰੀਆਲ ਰਹਿ ਗਿਆ ਤੇਰਾ ਬਸ ਇੱਕ ਸਾਲ ਤੇ ਕੇਜਰੀਆਲ ਕੇਜਰੀਆਲ ਸਾਡੇ ਤੋਂ ਵੋਟਾਂ ਕਹਿੰਦੇ ਖੁਸ਼ੀ ਨੂੰ ਭਾਲ ਆਹ ਸਰਪੰਚ ਕਹਿੰਦਾ ਕਹਿੰਦਾ ਅਸੀਂ ਮੁੱਖ ਮੰਤਰੀ ਤੋਂ ਵੀ ਵੱਡੇ ਆ ਤੇ ਸਾਡੇ ਮੂਰੇ ਕਹਿੰਦਾ ਨਾ ਵਿਧਾਨ ਸਭਾ ਦੀ ਤੇ ਨਾ ਕਿਸੇ ਐਮ ਐਲ اے ਕਹਿੰਦਾ ਕੋਈ ਤਾਕਤ ਕੰਮ ਨਹੀਂ ਕਰਦੀ ਪਾਰੇਸ ਹੱਥ ਚ ਕਹਿੰਦਾ ਜਿਹੜੇ ਫਾਰਮੂਲੇ ਤੇ ਇਹਦੇ ਪਿੰਡ ਵਾਲਿਆਂ ਨੇ ਕੰਮ ਕੀਤਾ ਆਹੀ ਕੰਮ ਕਰ ਲੋ ਨਾ ਥੋੜੀ ਜ਼ਮੀਰ ਕਰਨੀ ਕੋਈ ਝਾਕ ਨਹੀਂ ਸਕਦਾ ਇਸੇ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਦੀ ਪੋਸਟ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਵੀ ਆਰ ਅੰਬੇਦਕਰ ਦੀਆਂ ਫੋਟੋਆਂ ਪਿੱਛੇ ਲਾ ਕੇ ਸਾਨੂੰ ਲੁੱਟਣ ਦੀ ਕੋਸ਼ਿਸ਼ ਕਰਦੀਆਂ ਜਿਹੜਾ ਸੰਧਾਨ ਉਹਨੇ ਬਣਾਇਆ ਸੀ ਉਸੇ ਸੰਧਾਨ ਦੀ 73ਵੀਂ ਸੋਧ ਦੇ ਵਿੱਚ 1994 ਵਿੱਚ ਤੁਹਾਨੂੰ ਇੱਕ ਤਾਕਤ ਮਿਲੀ ਵੀ ਆ ਉਹ ਤਾਕਤ ਦੇ ਮੂਰੇ ਨਾ ਕੋਈ ਮੁੱਖ ਮੰਤਰੀ ਨਾ ਕੋਈ ਐਮਐਲਏ ਨਾ ਕੋਈ ਵਿਧਾਨ ਸਭਾ ਥੋੜਾ ਡੱਕਾ ਨਹੀਂ ਵਿਗਾੜ ਸਕਦੀ ਰੋਸ ਤਾਕਤ ਨੂੰ ਵਰਤਨਾ ਤੁਹਾਨੂੰ ਜਰੂਰ ਆਉਣਾ ਚਾਹੀਦਾ ਅੱਜ ਅਸੀਂ ਸਾਰੇ ਦੇਖਦਾ ਕਹਿੰਦੇ ਪੰਚਾਇਤਾਂ ਨੇ ਮਤਾ ਪਤਾ ਪਾ ਪੰਚਾਇਤਾਂ ਦੇ ਮਤੇ ਦਾ ਢੱਕਾ ਅਸਰ ਨਹੀਂ ਹੈ ਅਸਲ ਦੇ ਵਿੱਚ ਕੀ ਹੈ ਗ੍ਰਾਮ ਸਭਾ ਦੇ ਮਤੇ ਦਾ ਅਸਰ ਹੁਣ ਗ੍ਰਾਮ ਸਭਾ ਦੇ ਤੇ ਪੰਚਾਇਤਾਂ ਦੇ ਮਤੇ ਦਾ ਜਿਹੜਾ ਫਰਕ ਆ ਇਸ ਪਿੰਡ ਦੇ ਪੰਚਾਇਤਾਂ ਨੇ ਕੀ ਆ ਪੂਰੇ ਪੰਜਾਬ ਨੂੰ ਵੀ ਦੱਸਤਾ ਤੇ ਹਮੀਰ ਸਿੰਘ ਜੀ ਹਰਕੇ ਵੀ ਇਸੇ ਕੰਮ ਤੇ ਲੱਗੇ ਹੋਏ ਆ ਤੇ 8 ਤਰੀਕ ਨੂੰ ਲੁਧਿਆਣੇ ਸ਼ਹਿਨशाह ਪੈਲੈਸ ਦੇ ਵਿੱਚ ਸਰਕਾਰ ਨੂੰ ਸੱਦਿਆ ਕਹਿੰਦੇ ਐਵੇਂ ਤੁਸੀਂ ਲੋਕਾਂ ਦੇ ਮਗਰ ਤੁਰੇ ਫਿਰਦੇ ਹੋ ਚੈਨਲ ਵਾਲਿਆਂ ਨੂੰ 2-2 ਲੱਖ ਰੁਪਈਆ ਦੇਈ ਜਾਂਦੇ ਯੂਟਿਊਬਰ ਜਿਹੜੇ ਬਕਾਊ ਨੇ ਐਵੇਂ ਮੱਥਾ ਮਾਰਦੇ ਤੁਸੀਂ ਸਿੱਧੇ ਆ ਕੇ ਸਮਝਾ ਦਿਓ ਉੱਥੇ ਕਿਸਾਨਾਂ ਨੇ ਕੀ ਆ ਕੱਟ ਰੱਖ ਲਿਆ ਐਵੇਂ ਸਰਕਾਰ ਨੂੰ ਲੁਧਿਆਣੇ ਸ਼ੌਂਕ ਸੀਗਾ ਇਹਨਾਂ ਨੇ ਵਿਰੋਧੀ ਪਾਰਟੀਆਂ ਸਾਰੀਆਂ ਪੀ.ਜੂ ਦੀਆਂ ਸੀ ਆਈ ਕਿਆ ਸਾਰਿਆਂ ਨੇ ਕੁਰਸੀਆਂ ਲੱਗਣਗੀਆਂ ਤੇ ਲੋਕਾਂ ਨੇ ਫਿਰ ਕਿਹਾ ਹੁਣ ਸਰਕਾਰ ਨੂੰ ਸੱਦਿਆਂ ਇਹ ਸਨੇਹਾ ਸਰਕਾਰ ਤੱਕ ਪਹੁੰਚਦਾ ਤੁਸੀਂ ਕਰਨਾ ਪੋਸਟ ਨੂੰ ਸ਼ੇਅਰ ਕਰਕੇ ਤੇ ਪਿੰਡਾਂ 'ਚ ਵੀ ਲੋਕਾਂ ਨੇ ਨਾਰੇ ਲਿਖ ਕੇ ਲਾ ਦੇ ਕਹਿੰਦੇ ਕੇਜਰੀਵਾਲ ਕੇਜਰੀਵਾਲ ਅਸੀਂ ਚੈੱਕ ਕਰਾਂਗੇ ਤੇਰੀ ਚਾਲ ਤੇ ਕੇਜਰੀਆਲ ਕੇਜਰੀਆਲ ਰਹਿ ਗਿਆ ਤੇਰਾ ਬਸ ਇੱਕ ਸਾਲ ਤੇ ਕੇਜਰੀਆਲ ਕੇਜਰੀਆਲ ਸਾਡੇ ਤੋਂ ਵੋਟਾਂ ਕਹਿੰਦੇ ਖੁਸ਼ੀ ਨੂੰ ਭਾਲ ਹੁਣ ਗ੍ਰਾਮ ਸਭਾ ਦੇ ਤੇ ਪੰਚਾਇਤ ਦੇ ਮਤੇ ਦੇ ਵਿੱਚ ਫਰਕ ਕੀ ਹੈਗਾ ਸਭ ਤੋਂ ਵੱਡੀ ਗੱਲ ਸਮਝਣ ਵਾਲੀ ਆ ਹੁਣ ਗ੍ਰਾਮ ਸਭਾ ਜਿਵੇਂ ਕੀ ਹੈ ਵਿਧਾਨ ਸਭਾ ਨਾਲ ਅਹੀਂ ਗ੍ਰਾਮ ਸਭਾ ਹੁੰਦੀ ਆ ਪਰ ਗ੍ਰਾਮ ਸਭਾ ਤਾਕਤ ਵਿਧਾਨ ਸਭਾ ਤੋਂ ਵੀ ਵੱਧ ਰੱਖਦੀ ਆ ਵਿਧਾਨ ਸਭਾ ਚ ਪਾਸ ਹੋਇਆ ਕਾਨੂੰਨ ਵੀ ਥੋੜੇ ਪਿੰਡ ਤੇ ਲਾਗੂ ਨਹੀਂ ਹੁੰਦਾ ਜੇ ਗ੍ਰਾਮ ਸਭਾ ਕੀ ਉਹ ਤੋਂ ਮੁਕਰ ਕਰ ਹੋ ਜਾਂਦੀ ਆ ਇਹ ਭਾਗਪੁਰ ਪਿੰਡ ਦੇ ਵਿੱਚ ਪੰਜ ਮਤੇ ਪਾਏ ਆ ਇਸ ਪਿੰਡਾਂ ਨੇ ਜਿਹੜੇ ਆਦੇ ਮਤੇ ਪਾਇਆ ਉਹ ਮਤਿਆਂ ਦੇ ਵਿੱਚ ਬੇਨਤੀਆਂ ਨਹੀਂ ਕੀਤੀਆਂ ਹੁਕਮ ਲਾਇਆ ਸਰਕਾਰ ਨੂੰ ਵੀ ਹਸਾਬ ਨਾਲ ਜੇ ਸਾਡੇ ਪਿੰਡ 'ਚ ਬਣ ਗਏ। ਪਹਿਲੇ ਮਤੇ 'ਚ ਕੀ ਕਹਿੰਦੇ ਆ ਕਹਿੰਦੇ ਵੀ ਸਾਡਾ ਸਾਰਾ ਪਿੰਡ ਤੁਹਾਡੀ ਲੈਂਡ ਪੁਲਿੰਗ ਪਾਲਿਸੀ ਦੇ ਵਿੱਚ ਆਪਦੀ ਜ਼ਮੀਨ ਦਾ ਊੜਾ ਨਹੀਂ ਦੇਣ ਨੂੰ ਤਿਆਰ। ਸਾਰੇ ਪਿੰਡ ਦਾ ਕਹਿੰਦੇ ਮਤਾ ਸਾਰੇ ਪਿੰਡ ਨੇ ਸਹਿਮਤੀ ਦੇ ਦਿੱਤੀ। ਜਮ ਮਤਾ ਕੀ ਪਾਇਆ ਕਹਿੰਦੇ ਸਾਡੇ ਪਿੰਡ ਦਾ ਜਿਹੜਾ ਕੋਈ ਵਾਸੀ ਉਹਦੀ ਜ਼ਮੀਨ ਕੋਈ ਨੇੜਲੇ ਪਿੰਡ ਦੇ ਵਿੱਚ ਵੀ ਜੇ ਕੀ ਹੈਗੀ ਆ ਉਹਦੀ ਜ਼ਮੀਨ ਦੇ ਵਿੱਚ ਵੀ ਲੈਂਡ ਪੁਲਿੰਗ ਪਾਲਿਸੀ ਦੇ ਅਧੀਨ ਜੇ ਕੋਈ ਰੋਕਣ ਦੀ ਕੋਸ਼ਿਸ਼ ਕਰੂ ਉਹਦੇ ਵਿੱਚ ਵੀ ਕਹਿੰਦੇ ਪਿੰਡ ਕੀ ਆ ਤੁਹਾਨੂੰ ਬੁੱਕ ਤੀਜਾ ਕਿਹਾ ਕਹਿੰਦੇ ਜਿਵੇਂ ਆ ਪੋਰਥ ਨਹੀਂ ਚੜ ਚੜ ਕੇ ਆਉਂਦੀ ਹੁੰਦੀ ਆ ਕੇ ਧੱਕੇ ਨਾਲ ਜ਼ਮੀਨਾਂ ਰੋਕਣ ਦੀ ਕੋਸ਼ਿਸ਼ ਕਰਦੀਆਂ ਕਹਿੰਦੇ ਵੀ ਜੇ ਕੋਈ ਪੁਲਿਸ ਛੱਡੋ ਕਿ ਹੋਰ ਕੋਈ ਵੀ ਅਧਿਕਾਰੀ ਜੇ ਸਾਡੇ ਪਿੰਡ 'ਚ ਲੈਂਡ ਪੂਲਿੰਗ ਪਾਲਿਸੀ ਦੇ ਧੀਨ ਆ ਕੇ ਵੜ ਗਿਆ ਤਾਂ ਫਿਰ ਉਹ ਸਾਡੇ ਕੀ ਆ ਗ੍ਰਾਮ ਸਭਾ ਦੇ ਮਤੇ ਦਾ ਕੀ ਆ ਵਿਰੋਧੀ ਹੋਊ ਤਾਂ ਮੁਨਕਰ ਹੋਊਗਾ ਤੇ ਗ੍ਰਾਮ ਸਭਾ ਦੇ ਮਤੇ ਦੇ ਉੱਟ ਜਾਣ ਦਾ ਉਹਦੇ ਤੇ ਕੀ ਕਾਨੂੰਨੀ ਕਾਰਵਾਈ ਕਰਵਾਵਾਂਗੇ ਔਥਾ ਮਤਾ ਪਾਇਆ ਕਹਿੰਦੇ ਜਿਹੜੇ ਸਰਕਾਰ ਨੇ ਪਿੱਛੇ ਜੇ ਕੰਮੂਲ ਬਣਾਇਆ ਨਾ ਕਹਿੰਦੇ ਵੀ ਸਾਡੇ ਜਲ ਪ੍ਰਦੂਸ਼ਣ ਦੇ ਉੱਤੇ ਪਾਇਆ ਪਾਣੀ ਨੂੰ ਜਿੰਨਾ ਮਰਜ਼ੀ ਕਹਿੰਦੇ ਪ੍ਰਦੂਸ਼ਣ ਕਰ ਲਿਆ ਕਿ ਸਜ਼ਾ ਰੱਖੀ ਦਿਓ ਉਹ ਚ ਸਜ਼ਾ ਬੰਦ ਕਰਕੇ ਕਹਿੰਦੇ ਕੱਲਾ ਜੁਰਮਾਨਾ ਰੱਖਤਾ ਸੀ ਅਸੀਂ ਕਹਿੰਦੇ ਇਹ ਚਾਹਣਾ ਵੀ ਦੁਆਰੇ ਸਜ਼ਾ ਬਹਾਲ ਕੀਤੀ ਜਾਵੇ ਕੱਲਾ ਜੁਰਮਾਨਾ ਰੱਖ ਕੇ ਤਾਂ ਤੁਸੀਂ ਕਹਿੰਦੇ ਉਹਨਾਂ ਨੂੰ ਕੀ ਆ ਇਸ ਚੀਜ਼ ਵਾਸਤੇ ਉਹ ਤਸ਼ਾਹਤ ਕਰ ਰਹੇ ਹੋ ਕਹਿੰਦੇ ਕਾਨੂੰਨ ਦੇ ਵਿੱਚ ਸਜ਼ਾ ਦਾ ਉਪਰਾਧਨ ਦੁਆਰੇ ਕੀਤਾ ਜਾਵੇ ਤੇ ਪੰਜਵੇਂ ਮਤੇ ਵਿੱਚ ਕੀ ਹੈ ਸਾਰੇ ਪਿੰਡ ਵਾਲੇ ਕੀ ਕਹਿੰਦੇ ਕਹਿੰਦੇ ਵੀ ਜਿਹੜੀ ਸੁਆਮੀ ਰਾਤ ਦੀ ਰਿਪੋਰਟ ਹੈ ਉਹ ਖੇਤੀਬਾੜੀ ਜਾਂ ਜੰਸਾਂ ਦੇ ਰੇਟਾਂ ਦੇ ਉੱਤੇ ਲਾਗੂ ਕਰੋ ਤੇ ਸਾਨੂੰ ਖੇਤੀ ਨੀਤੀ ਸਾਡੇ ਤੇ ਲਾਗੂ ਕਰੋ ਜਿਹੜਾ ਤੁਹਾਡਾ ਕਰਨ ਇਹ ਪੰਜ ਮਤੇ ਪਿੰਡ ਦੀ ಗ್ರಾಮ ਸਭਾ ਨੇ ਪਾਸ ਕੀਤੇ ਆ ਤੇ ಗ್ರಾಮ ਸਭਾ ਦੇ ਵਿੱਚ ਕਹਿੰਦੇ ਸੈਕਟਰੀ ਵੀ ਭੱਜ ਗਿਆ ਆ ਨਹੀਂ ਆਇਆ ਕਿਉਂ ਨਹੀਂ ਅਸੀਂ ਵੇਹਤਰ ਜਾਣਦੇ ਕੋਈ ਕੋਤੇ ਦਵਾ ਸੀ ਪਰ ਉਹਦਾ ਵੀ ਹੱਲ ಗ್ರಾಮ ਸਭਾ ਕੋਲੇ ਹੈਗਾ ਜੇ ਕੋਈ ਸਰਕਾਰੀ ਅਧਿਕਾਰੀ ਨਹੀਂ ਸਾਥ ਦਿੰਦਾ ਤਾਂ ਪਿੰਡ ਦੀ ਜਿਹੜੀ ಗ್ರಾಮ ਸਭਾ ਹੈ ਕਿ ਉਹ ਆਪਦੇ ਲੈਵਲ ਦੇ ਉਤੇ ਕਿਸੇ ਵੀ ਪੜ੍ਹੇ ਲਿਖੇ ਨੌਜਵਾਨ ਨੂੰ ਅਪਾਇੰਟ ਕਰ ਸਕਦੇ ਆ ਵੀ ਆਹ ਪਤਾ ਭਾਈ ਸਾਡੇ ਮਤੇ ਰਜਿਸਟਰ ਦੇ ਵਿੱਚ ਕਾਰਵਾਈ ਸਾਰੀ ਲਿਖੂ ਜੇ ਮੰਨ ਲਓ ਕਿਸੇ ਪਿੰਡ ਦਾ ਸਰਪੰਚ ਵੀ ਮਨ ਕੇ ਜਿਵੇਂ ਆਮ ਆਦਮੀ ਪਾਰਟੀ ਦਾ ਨਹੀਂ ਇਸ ਗੱਲ ਤੇ ਕਨਵਿੰਸ ਹੋਦਾ ਕੋਈ ਪ੍ਰੈਸ਼ਰ ਹੈਗਾ ਉਹਦੇ ਵਿੱਚ ਵੀ ਕਹਿੰਦੇ ਪ੍ਰਬੰਧਨ ਹੈਗਾ ਵੀ 20% ਜਿਹੜੇ ਲੋਕਾਂ ਦੇ ਜਿਹੜੇ ਹੈਗਾ ਸਾਈਨ ਕਰਾ ਕੇ ਤੁਸੀਂ ਜਾ ਕੇ ਬੀਡੀਪੀ ਨੂੰ ਦੇ ਦਿਓ ਵੀ ਪਿੰਡ ਦੇ ਵਿੱਚ ਅਸੀਂ ಗ್ರಾಮ ਸਭਾ ਕਰਨੀ ਆ 20% ਬੰਦੇ ਜਿਹੜੇ ਵੋਟਰ ਨੇ ਉਹਨਾਂ ਦਾ 20% ਬੰਦੇ ਹਾਜ਼ਰ ਹੋ ਜਾਣ ਤੇ ਹਾਜ਼ਰ ਹੋ ਕੇ ਜੇ ಗ್ರಾಮ ਸਭਾ ਪਿੰਡ ਵਾਲੇ ਜਿਹੜਾ ਵੀ ਮਤਾ ਪਾਸ ਕਰ ਦੇਣਗੇ ਉਹ ਵਿਧਾਨ ਸਭਾ ਦੇ ਉੱਪਰੋਂ ਦੀ ਕੰਮ ਕਰੂਗਾ ਆ ਸੱਤੀ ਜਗੜ ਕੇ ਜਿਹੜੇ ਸਟੇਟ ਹੈਗੇ ਨੇ ਜਿੱਥੇ ਲੋਕ ਵੀ ਘੱਟ ਪੜੇ ਲਿਖੇ ਆ ਉੱਥੇ ਵੀ ਉਹਨਾਂ ਨੇ ਵਿਦਵਤਾ ਗਰੁੱਪਾਂ ਕਰਕੇ ਨਹੀਂ ਕਿ ਆ ਟਾਪ ਲਵਾਈ ਦੀ ਆ ਆ ਕਈ ਪਿੰਡਾਂ ਦੇ ਪਿੰਡਾਂ ਦੇ ਵਿੱਚ ਕੀ ਆ ਬੋਰਡ ਵੀ ਲਿਖ ਕੇ ਲਾਤੇ ਵੀ ਜੇ ਕੋਈ ਹਸਾਬ ਨਾਲ ਸਾਡੇ ਪਿੰਡ ਚ ਆਮ ਆਦਮੀ ਪਾਰਟੀ ਆਲਾ ਵੜ ਗਿਆ ਜਿੰਨਾ ਚਿਰ ਤੁਸੀਂ ਲੈਂਡ ਪੁਲਿੰਗ ਪਾਲਿਸੀ ਰੱਦ ਨਹੀਂ ਕਰਦੇ ਤੇ ਉਹਨਾਂ ਪਿੰਡ ਵਾਲਿਆਂ ਨੇ ਸਾਰੇ ਜਿਹੜੇ ਫਲੈਕਸ ਪਿੰਡਾਂ ਦੇ ਬਾਹਰ ਲਾਤੇ ਨਾ ਆਮ ਆਦਮੀ ਪਾਰਟੀ ਨੂੰ ਪਿੰਡ ਚ ਵੜਨ ਤੋਂ ਰੋਕਣ ਦੇ ਲਈ ਉਹਦੇ ਤੇ ਕੀ ਆ ਭੱਜੇ ਜਾ ਦੇ ਮੁੱਖ ਮੰਤਰੀ ਤੇ ਕੇਜਰੀਵਾਲ ਦੀ ਫੋਟੋ ਲਾਈ ਪਈ ਜਿਹਦੇ ਕੀ ਲਿਖਿਆ ਹੋਇਆ ਉਹਦੇ ਉੱਤੇ ਕੀ ਲਿਖਿਆ ਹੋਇਆ ਕਹਿੰਦੇ ਕੇਜਰੀਵਾਲ ਭਜਾਓ ਪੰਜਾਬ ਬਚਾਓ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਫਿਰ ਇਹ ਜਿਆ ਸਲੋਗਨ ਕੋਈ ਲਿਖ ਕੇ ਦੱਸਣਾ ਕਿ ਤੁਸੀਂ ਲੈਂਡ ਪੁਲਿੰਗ ਪਾਲਿਸੀ ਦੇ ਖ ਤੇ ਸਰਕਾਰ ਨਾਲ ਜਿਹੜਾ ਟਾਈਮ ਬੰਨਿਆ ਗਿਆ ਨਾ 8 ਤਰੀਕ ਨੂੰ ਉਹਦਾ ਵੱਧ ਤੋਂ ਵੱਧ ਪ੍ਰਚਾਰ ਕਰਨ ਦੇ ਲਈ ਜਿਹੜੀ ਵੀ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਸ਼ੇਅਰ ਕਰ ਦਿਓ 8 ਤਰੀਕ ਨੂੰ 8 ਅਗਸਤ ਨੂੰ ਲੁਧਿਆਣੇ ਦੇ ਸ਼ਹਿਨਸ਼ਾ ਪੈਲੈਸ ਦੇ ਵਿੱਚ 11 ਵਜੇ ਕੁਰਸੀਆਂ ਲੱਗਣਗੀਆਂ ਸਾਰਿਆਂ ਦੀਆਂ ਮੰਤਰੀਆਂ ਦੀਆਂ ਲੱਗਣਗੀਆਂ ਮੁੱਖ ਮੰਤਰੀ ਦੀ ਲੱਗੂ ਕੇਜਰੀਵਾਲ ਦੀ ਵੀ ਲੱਗੂ ਤੇ ਸੱਜ ਕੇ ਕੀ ਸਵਾਲ ਕਰਨ ਵਾਸਤੇ ਉਹਨਾਂ ਨੂੰ ਓਪਨ ਚੈਲੰਜ ਹੋਊਗਾ ਜਿਵੇਂ ਇਹ ਸਰਕਾਰ ਨੇ ਕੀ ਰਣਨੀਤੀ ਚਲਾਈ ਸੀ ਤੇ ਤੁਸੀਂ ਸਾਰੇ ਭਰਾਵਾਂ ਨੇ ਇਹਦੇ ਵਿੱਚ